ਤੇ ਮੈਂ ਵੀਡੀਓ ਮੈਂ ਬਣਾਉਂਦਾ ਸੀਗਾ, ਉਹ ਮੇਰੇ ਪਿੱਛੇ ਵੀ ਪੈਂਦੇ ਜੇ ਨਹੀਂ ਨਹੀਂ ਬਣਾਉਂਦਾ ਸੀ ਤਾਂ। ਤੇ ਉਹਨਾਂ ਨੇ ਕੀ ਕੀਤਾ, ਇਹਨੂੰ ਲੰਗਾ ਕਰਕੇ ਉਂਗਲਾਂ ਉਂਗਲਾਂ ਜਿਹੜਾ ਕੁਛ ਕੀਤਾ ਗਲਤ ਨਹੀਂ।
ਗਲਤ ਹਰਕਤ ਕੀਤੀ ਆ।
ਇੱਕ ਸਰਦਾਰ ਗੁਰਸਿੱਖ ਬੰਦਾ, ਸਰਦਾਰ ਬੰਦਾ, ਉਹਦੀ ਤੁਸੀਂ ਛੋਟਾ ਜਿਹਾ ਬੱਚਾ ਆ, ਇਹ ਤੋਂ ਵੀ ਹਲਕਾ ਬੱਚਾ ਜਿਹੜਾ ਜਿਹਦੇ ਨਾਲ ਇਦਾਂ ਸਰੀਰਕ ਹਰਕਤਾਂ ਕੀਤੀਆਂ ਨੇ। ਸਰਕਾਰ ਨੂੰ ਸਾਡੀ ਬੇਨਤੀ ਆ, ਜੇ ਸਾਡੇ ਧੱਕੇ ਚੜ੍ਹ ਗਏ ਹੁਣ ਤਾਂ ਇਹਨੂੰ ਅਸੀਂ ਪੁਲਿਸ ਦੇ ਹਵਾਲੇ ਕਰਦੇ, ਜੇ ਦੂਜੇ ਚੜ੍ਹ ਕੇ ਧੱਕੇ ਤੇ ਅਸੀਂ ਡਾਂਗ ਬੜੀ ਫੇਰਨੀ ਹੈਗੀ। ਤੇ ਹੁਣ ਛਿੱਤਰ ਤਾਂ ਇਹਦੇ ਵੀ ਫੇਰ ਕੀ ਮਾੜਾ ਮੋਟੀ ਸੇਵਾ ਜੀ ਤਾਂ ਕਰਨੀ ਪੈਂਦੀ ਇਦਾਂ ਦੇ ਬੰਦਿਆਂ ਦੇ।
ਰੂਮ 'ਚ ਆਏ ਸੀਗੇ, ਕੱਪੜੇ ਲੈਣ ਆਏ ਸੀਗੇ ਅਸੀਂ ਅਸੀਂ ਸਾਨੂੰ ਹੋ ਗਿਆ ਹਨੇਰਾ, ਅਸੀਂ ਇੱਥੇ ਕੀ ਨਾਮ ਰੂਮ ਲੈ ਲਿਆ ਸੀ, ਪੈ ਗਏ।
ਹੂੰ ਹੂੰ
ਤੇ ਮੈਂ ਵੀਡੀਓ ਮੈਂ ਬਣਾਉਂਦਾ ਸੀਗਾ, ਉਹ ਮੇਰੇ ਪਿੱਛੇ ਵੀ ਪੈਂਦੇ ਜੇ ਨਹੀਂ ਨਹੀਂ ਬਣਾਉਂਦਾ ਸੀ ਤਾਂ। ਤੇ ਉਹਨਾਂ ਨੇ ਕੀ ਕੀਤਾ, ਇਹਨੂੰ ਲੰਗਾ ਕਰਕੇ ਉਂਗਲਾਂ ਉਂਗਲਾਂ ਜਿਹੜਾ ਕੁਛ ਕੀਤਾ ਗਲਤ ਨਹੀਂ।
ਗਲਤ ਹਰਕਤ ਕੀਤੀ ਆ।
ਉਹਨਾਂ ਵੀ ਜੇ ਮੈਂ ਮੇਰੇ ਤੋਂ ਵੀ ਇੱਕ ਅੱਧੀ ਵੱਜ ਵੀ ਗਈ ਹੋਵੇ, ਮੈਂ ਉਹਦੇ ਕਰਕੇ ਗਲਤੀ ਮੰਨਦਾ।
ਤੇ ਤੇ ਜਿਹੜੇ ਉਹ ਬੰ- ਮੁੰਡੇ ਸੀ, ਕੌਣ ਪੰਜਾਬੀ ਸੀ, ਪ੍ਰਵਾਸੀ ਸੀ?
ਪੰਜਾਬੀ ਸੀਗੇ ਜੀ, ਇੱਕ ਅੰਸ਼ ਆ, ਇੱਕ ਜੱਸੀ ਆ ਜੀ।
ਇੱਕ ਸਰਦਾਰ ਗੁਰਸਿੱਖ ਬੰਦਾ, ਸਰਦਾਰ ਬੰਦਾ, ਉਹਦੀ ਤੁਸੀਂ ਛੋਟਾ ਜਿਹਾ ਬੱਚਾ ਆ, ਇਹ ਤੋਂ ਵੀ ਹਲਕਾ ਬੱਚਾ ਜਿਹੜਾ ਜਿਹਦੇ ਨਾਲ ਇਦਾਂ ਸਰੀਰਕ ਹਰਕਤਾਂ ਕੀਤੀਆਂ ਨੇ। ਸਰਕਾਰ ਨੂੰ ਸਾਡੀ ਬੇਨਤੀ ਆ, ਜੇ ਸਾਡੇ ਧੱਕੇ ਚੜ੍ਹ ਗਏ ਹੁਣ ਤਾਂ ਇਹਨੂੰ ਅਸੀਂ ਪੁਲਿਸ ਦੇ ਹਵਾਲੇ ਕਰਦੇ, ਜੇ ਦੂਜੇ ਚੜ੍ਹ ਕੇ ਧੱਕੇ ਤੇ ਅਸੀਂ ਡਾਂਗ ਬੜੀ ਫੇਰਨੀ ਹੈਗੀ। ਤੇ ਹੁਣ ਛਿੱਤਰ ਤਾਂ ਇਹਦੇ ਵੀ ਫੇਰ ਕੀ ਮਾੜਾ ਮੋਟੀ ਸੇਵਾ ਜੀ ਤਾਂ ਕਰਨੀ ਪੈਂਦੀ ਇਦਾਂ ਦੇ ਬੰਦਿਆਂ ਦੇ। ਪਰ ਇਹਨਾਂ ਨੇ ਉਹ ਜਵਾਕ ਦੇ ਨਾਲ ਇੰਨੀਆਂ ਬੁਰੀਆਂ ਹਰਕਤਾਂ ਕੀਤੀਆਂ, ਜੈ ਰੱਬ ਦਾ ਨਾਂ, ਉਹਦੇ ਕੱਪੜੇ ਲਾਏ ਕ- ਬੱਸ ਸਟੈਂਡ ਦੇ ਜਗਰਾਵਾਂ ਤੋਂ ਲਿਆ ਕੇ ਇੱਥੇ ਬੱਸ ਸਟੈਂਡ ਦੇ ਵਿੱਚ ਕ- ਕਮਰਾ ਲੈ ਕੇ ਉੱਥੇ ਕ- ਕ- ਕੱਪੜੇ ਲਵਾਏ ਦੇ ਨੰਗਾ ਕਰਕੇ ਉਹਦੀ ਵੀਡੀਓ ਬਹੁਤ ਜ਼ਿਆਦਾ ਸੰਗਤ ਜੀ ਵਾਇਰਲ ਹੋ ਰਹੀ ਹੈਗੀ ਆ। ਤੇ ਅੱਜ ਉਹ ਬੰਦਾ ਇੱਕ ਫੜਿਆ ਗਿਆ, ਤਿੰਨ ਫਰਾਰ ਹੈ। ਬਾਕੀ ਆਪਾਂ ਇਹਦੇ ਮੂੰਹ ਹੀ ਸੁਣਦੇ ਆ ਕੀ ਗੱਲਬਾਤ ਹੈ ਜੀ।
ਤੇ ਅੱਜ ਜਦੋਂ ਇਹ ਫੜੇ ਗਏ, ਕਿਹੜੇ ਪਿੰਡੋਂ ਫੜੇ ਗਏ ਜੀ ਇਹ?
ਇਹ ਜਗਰਾਵਾਂ ਤੋਂ ਜੀ।
ਤੇ ਜਿਹੜੀ ਵਾਰਦਾਤ ਹੋਈ ਸੀ ਲੁਧਿਆਣਾ ਬੱਸ ਸਟੈਂਡ 'ਚ ਹੋਈ ਸੀ?
ਇਹ ਲੁਧਿਆਣਾ ਬੱਸ ਸਟੈਂਡ ਹੋਇਆ ਜੀ। ਸਰਕਾਰ ਨੂੰ ਸਾਡੀ ਬੇਨਤੀ ਆ, ਜੇ ਸਾਡੇ ਧੱਕੇ ਚੜ੍ਹ ਗਏ ਹੁਣ ਤਾਂ ਇਹਨੂੰ ਅਸੀਂ ਪੁਲਿਸ ਦੇ ਹਵਾਲੇ ਕਰਦੇ, ਜੇ ਦੂਜੇ ਚੜ੍ਹ ਕੇ ਧੱਕੇ ਤੇ ਅਸੀਂ ਡਾਂਗ ਬੜੀ ਫੇਰਨੀ ਹੈਗੀ। ਤੇ ਹੁਣ ਛਿੱਤਰ ਤਾਂ ਇਹਦੇ ਵੀ ਫੇਰ ਕੀ ਮਾੜਾ ਮੋਟੀ ਸੇਵਾ ਜੀ ਤਾਂ ਕਰਨੀ ਪੈਂਦੀ ਇਦਾਂ ਦੇ ਬੰਦਿਆਂ ਦੇ। ਤੇ ਇਦਾਂ ਦੇ ਬੰਦਿਆਂ ਨੂੰ ਜਿਹੜੇ ਹੋਟਲ ਵਾਲੇ ਆ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਗ- ਬੰਦੇ ਬਣ ਜਾਓ ਤੁਸੀਂ। ਆ ਜਿਹੜੇ ਹੋਟਲਾਂ ਦੇ ਵਿੱਚ ਬੱਸ ਸਟੈਂਡ ਤੇ ਗੰਦ ਪਾਇਆ ਹੋਇਆ ਨਾ, ਜਿੱਦਣ ਸਾਡੇ ਧੱਕੇ ਕਰਕੇ ਤੇ ਨੰਗੇ ਕਰ ਕਰਕੇ ਤੁਹਾਡੇ ਹੀ ਡਾਂਗ ਫੇਰਨੀ ਹੈਗੀ ਆ। ਆ ਕਰਤੂਤਾਂ ਤੁਹਾਡੇ ਹੋਟਲਾਂ ਦੇ ਵਿੱਚ ਹੀ ਹੁੰਦੀਆਂ ਨੇ। ਅਸੀਂ ਆ ਰਹੇ ਤੁਹਾਡੇ ਹੋਟਲ ਦੇ ਵਿੱਚ ਵੀ ਆ ਰਹੇ ਆ, ਪਤਾ ਕਰਕੇ ਕਿਹੜੇ ਹੋਟਲ ਸੀਗਾ। ਥਾਣੇ ਲੁਧਿਆਣੇ ਹੁਣ ਇਹਨੂੰ ਥਾਣੇ ਲੈ ਕੇ ਚੱਲੇ ਆ ਜੀ। ਬਾਕੀ ਇਹਦੇ ਕੋਲੋਂ ਪੁੱਛਦੇ ਆਪਾਂ ਕੀ ਗੱਲਬਾਤ ਆ।
ਤੇ ਹੋਰ ਵੀ ਫੌਜਾਂ ਆ ਰਹੀਆਂ ਨੇ ਸਿੰਘ ਜਥੇਬੰਦੀਆਂ ਦੇ।
ਫੌਜਾਂ ਆਉਣਗੀਆਂ ਜੀ, ਹੁਣ ਫੌਜਾਂ ਰਾਤ ਦੇ ਟਾਈਮ ਅਸੀਂ ਆਏ ਆ।
ਰੂਮ 'ਚ ਆਏ ਸੀਗੇ, ਕੱਪੜੇ ਲੈਣ ਆਏ ਸੀਗੇ ਅਸੀਂ ਅਸੀਂ ਸਾਨੂੰ ਹੋ ਗਿਆ ਹਨੇਰਾ, ਅਸੀਂ ਇੱਥੇ ਕੀ ਨਾਮ ਰੂਮ ਲੈ ਲਿਆ ਸੀ, ਪੈ ਗਏ।
ਹੂੰ ਹੂੰ
ਤੇ ਮੈਂ ਵੀਡੀਓ ਮੈਂ ਬਣਾਉਂਦਾ ਸੀਗਾ, ਉਹ ਮੇਰੇ ਪਿੱਛੇ ਵੀ ਪੈਂਦੇ ਜੇ ਨਹੀਂ ਨਹੀਂ ਬਣਾਉਂਦਾ ਸੀ ਤਾਂ। ਤੇ ਉਹਨਾਂ ਨੇ ਕੀ ਕੀਤਾ, ਇਹਨੂੰ ਲੰਗਾ ਕਰਕੇ ਉਂਗਲਾਂ ਉਂਗਲਾਂ ਜਿਹੜਾ ਕੁਛ ਕੀਤਾ ਗਲਤ ਨਹੀਂ।
ਗਲਤ ਹਰਕਤ ਕੀਤੀ ਆ।
ਉਹਨਾਂ ਵੀ ਜੇ ਮੈਂ ਮੇਰੇ ਤੋਂ ਵੀ ਇੱਕ ਅੱਧੀ ਵੱਜ ਵੀ ਗਈ ਹੋਵੇ, ਮੈਂ ਉਹਦੇ ਕਰਕੇ ਗਲਤੀ ਮੰਨਦਾ।
ਤੇ ਤੇ ਜਿਹੜੇ ਉਹ ਬੰ- ਮੁੰਡੇ ਸੀ, ਕੌਣ ਪੰਜਾਬੀ ਸੀ, ਪ੍ਰਵਾਸੀ ਸੀ?
ਪੰਜਾਬੀ ਸੀਗੇ ਜੀ, ਇੱਕ ਅੰਸ਼ ਆ, ਇੱਕ ਜੱਸੀ ਆ ਜੀ।
ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।